ਵੈਸੇ ਤਾਂ ਜਿਹੜੇ ਚੀਕੂ ਆਗੇ, ਇਹ ਕਈ ਵਾਰ ਬੂਟੇ ਦੇ ਉੱਪਰ ਵੀ ਪੱਕ ਜਾਂਦੇ ਨੇ, ਪਰ ਬੂਟੇ ਦੇ ਉੱਪਰ ਪੱਕਣ ਦੇ ਵਿੱਚ ਸਮੱਸਿਆਵਾਂ ਕਾਫੀ ਆਉਂਦੀਆਂ ਨੇਗੀਆਂ। ਉਹਦੇ ਵਿੱਚ ਮੁੱਖ ਸਮੱਸਿਆ ਇਹ ਹੈਗੀ ਕਿ ਜਿਹੜਾ ਜਾਨਵਰਾਂ ਦੁਆਰਾ ਖਰਾਬ ਕਰ ਦਿੱਤੇ ਜਾਂਦੇ ਆ। ਸੋ ਇਹਨਾਂ ਨੂੰ ਆਪਾਂ ਘਰ ਦੇ ਵਿੱਚ ਕਿੱਦਾਂ ਪਕਾ ਸਕਦੇ ਹਾਂਗੇ, ਅੱਜ ਦੀ ਵੀਡੀਓ ਦੇ ਵਿੱਚ ਵਿਸਤਾਰ ਦੇ ਨਾਲ ਜਿਹੜੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਜਿਹੜਾ ਤੁਸੀਂ ਕਿਹੜੇ ਸਾਈਜ਼ ਦਾ ਚੀਕੂ ਤੋੜਨਾਗਾ, ਉਸ ਤੋਂ ਬਾਅਦ ਕਿਹੜੇ ਕਿਹੜੇ ਕੰਮ ਕਰਨੇ ਨੇ ਤੇ ਕਿਸ ਤਰ੍ਹਾਂ ਇਹ ਪੱਕਦਾਗਾ। ਕਾਫੀ ਆਸਾਨ ਤਰੀਕਾ ਹੈਗਾ, ਕੋਈ ਖਾਸ ਹੀ ਰੌਕਟ ਸਾਇੰਸ ਇਹਦੇ ਵਿੱਚ ਨਹੀਂ ਹੈਗੀ, ਨਾਰਮਲ ਜਿਹੜਾ ਤਰੀਕਾ ਆਪਾਂ ਇਹਦੇ ਲਈ ਵਰਤਣਾਗਾ। ਤੇ ਵੀਡੀਓ ਨੂੰ ਤੁਸੀਂ ਅੰਤ ਤੱਕ ਦੇਖਿਓ, ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਜਿਹੜੇ ਵੀਰਾਂ ਦੇ ਸਵਾਲ ਆਉਂਦੇ ਰਹਿੰਦੇ ਉਹਨਾਂ ਤੱਕ ਸਾਰਿਆਂ ਤੱਕ ਇਹ ਵੀਡੀਓ ਪਹੁੰਚ ਸਕੇ। ਸਭ ਤੋਂ ਪਹਿਲਾਂ ਜਿਹੜੀ ਸਾਈਜ਼ ਦੀ ਗੱਲ ਕਰ ਲਈਏ, ਜਿਹੜਾ ਇੰਨੇ ਕੁ ਸਾਈਜ਼ ਦਾ, ਯਾਨੀ ਕਿ ਆਪਾਂ ਨੂੰ ਮਾਰਕੀਟ ਦੇ ਵਿੱਚੋਂ ਚੀਕੂ ਮਿਲਦਾ ਆਪਾਂ ਦੇਖਦੇ ਹੀ ਹੈਗੇ, ਲਗਭਗ ਇੰਨੇ ਸਾਈਜ਼ ਦਾ ਜਿਹੜਾ ਤੁਸੀਂ ਚੀਕੂ ਤੋੜਨਾਗਾ। ਤੇ ਇੱਕ ਗੱਲ ਇੱਥੇ ਤੁਹਾਨੂੰ ਹੋਰ ਦੱਸ ਦਈਏ ਕਿ ਚੀਕੂ ਨੂੰ ਪਕਾਉਣ ਦੇ ਲਈ ਕਿਸੇ ਵੀ ਤਰ੍ਹਾਂ ਦੀ ਕੋਈ ਕੈਮੀਕਲ ਦੀ ਲੋੜ ਨਹੀਂ ਹੈਗੀ, ਬਿਲਕੁਲ ਕੁਦਰਤੀ ਤਰੀਕੇ ਨਾਲ ਇਹ ਪੱਕ ਜਾਂਦਾ ਹੈਗਾ। ਸੋ ਇੰਨੇ ਸਾਈਜ਼ ਦਾ ਚੀਕੂ ਤੋੜਨਾਗਾ ਤੁਸੀਂ। ਤੋੜਨ ਤੋਂ ਬਾਅਦ ਇਹਦੇ ਵਿੱਚੋਂ ਇਸ ਤਰ੍ਹਾਂ ਜਿਹੜਾ ਦੁੱਧ ਜਿਹਾ ਨਿਕਲਦਾ ਹੈਗਾ ਤੇ ਇਹਨਾਂ ਨੂੰ ਤੁਸੀਂ ਤੋੜ ਕੇ ਇਕੱਠੇ ਕਰਕੇ ਉਦੋਂ ਬਾਅਦ ਇਹਨਾਂ ਨੂੰ ਧੋ ਲੈਣਾਗਾ। ਧੋਣ ਲਈ ਤੁਸੀਂ ਸਾਫ਼ ਪਾਣੀ ਲੈਣਾ ਤੇ ਬਸ ਉਹਦੇ ਵਿੱਚ ਇਹਦਾ ਜਿਹੜਾ ਜਿੰਨਾ ਵੀ ਆਸੇ-ਪਾਸੇ ਦੇ ਉੱਪਰ ਇਹ ਲੱਗ ਜਾਂਦਾ, ਲੈਟਿਕਸ ਕਹਿੰਦੇ ਆ ਇਹਨੂੰ ਵੈਸੇ, ਦੁੱਧ ਜਿਹੇ ਨੂੰ, ਤੇ ਇਹਨੂੰ ਤੁਸੀਂ ਸਾਰੇ ਨੂੰ ਉਤਾਰ ਦੇਣਾਗਾ। ਇਹਦਾ ਮੁੱਖ ਕਾਰਨ ਕੀ ਹੁੰਦਾ, ਕਈ ਵਾਰੀ ਆਪਾਂ ਨਹੀਂ ਉਤਾਰਦੇ ਇਹਨੂੰ ਤਾਂ ਜਿੱਥੋਂ ਜਿੱਥੇ ਇਹ ਲੱਗਿਆ ਹੁੰਦਾਗਾ ਉੱਥੋਂ ਚੀਕੂ ਗਲਣਾ ਸ਼ੁਰੂ ਹੋ ਜਾਂਦਾ ਪੱਕਣ ਦੇ ਸਮੇਂ। ਸੋ ਇਹਨੂੰ ਉਤਾਰਨ ਤੋਂ ਬਾਅਦ ਤੁਸੀਂ ਚੰਗੀ ਤਰ੍ਹਾਂ ਕਿਸੇ ਕੱਪੜੇ ਦੀ ਮਦਦ ਦੇ ਨਾਲ ਚੀਕੂਆਂ ਨੂੰ ਸੁਕਾ ਲੈਣਾਗਾ। ਸੁਕਾਉਣ ਤੋਂ ਬਾਅਦ ਤੁਸੀਂ ਇੱਕ ਗੱਤੇ ਦਾ ਡੱਬਾ ਲੈਣਾਗਾ। ਗੱਤੇ ਦੇ ਡੱਬੇ ਦੇ ਵਿੱਚ ਚੀਕੂਆਂ ਨੂੰ ਤੁਸੀਂ ਜਿਹੜਾ ਚਿਣ ਕੇ ਰੱਖ ਦੇਣਾਗਾ। ਉਹਦੇ 'ਚ ਇੱਕ ਚੀਜ਼ ਧਿਆਨ ਰੱਖਣੀ ਹੈਗੀ ਕਿ ਚੀਕੂ ਜਿਹੜੇ ਹੇਠ ਉੱਤੇ ਨਾ ਰੱਖੋ ਤੇ ਥੱਲੇ ਥੱਲੇ ਜਿਹੜਾ ਜਿੰਨੇ ਕੁ ਵਿਛ ਜਾਣ, ਬਸ ਦੋ ਕੁ ਜਿਹੜੀਆਂ ਲੇਅਰਾਂ ਇਹਦੀਆਂ ਲਾ ਸਕਦੇ ਹੋ। ਉਦੋਂ ਜ਼ਿਆਦਾ ਤੁਸੀਂ ਚੀਕੂ ਉਹਦੇ ਵਿੱਚ ਭਰੋਗੇ ਤਾਂ ਚੀਕੂ ਜਿਹੜੇ ਗਰਮੀ ਦੇ ਵਿੱਚ ਗਲਣੇ ਸ਼ੁਰੂ ਹੋ ਜਾਂਦੇ ਆ। ਸੋ ਦੋ ਲੇਅਰਾਂ ਹੀ ਤੁਸੀਂ ਉਹਦੀਆਂ ਲਾਉਣੀਆਂ ਹੈਗੀਆਂ ਹੇਠ ਉੱਤੇ। ਜੇ ਹੋ ਸਕੇ ਤਾਂ ਜੇ ਤੁਹਾਡੇ ਕੋਲ ਡੱਬਾ ਵੱਡਾ ਹੈਗਾ ਤਾਂ ਇੱਕ ਲੇਅਰ ਹੀ ਤੁਸੀਂ ਇਹਦੀ ਲਾਇਓ। ਕਈ ਵਾਰੀ ਜਿਹੜੇ ਕੁਛ ਕੁ ਚੀਕੂ ਉੱਪਰ ਵੀ ਪੱਕ ਜਾਂਦੇ ਹੈਗੇ, ਪਰ ਉਹਦੇ 'ਚ ਜਿਹੜੀ ਪਹਿਲਾਂ ਜਿਵੇਂ ਆਪਾਂ ਗੱਲ ਕੀਤੀ ਆ ਕਿ ਜਿਵੇਂ ਚਿੜੀਆਂ ਵਗੈਰਾ ਜਾਂ ਹੋਰ ਪੰਛੀ ਜਿਹੜਾ ਉਹਨੂੰ ਚੁੰਝਾਂ ਦੇ ਨਾਲ ਖਰਾਬ ਕਰ ਦਿੰਦੇ ਨੇ, ਪਰ ਜਿਹੜਾ ਤੁਸੀਂ ਇਸ ਸਾਈਜ਼ ਦਾ ਚੀਕੂ ਕਰੜਾ ਤੋੜੋਗੇ ਉਹਨੂੰ ਜਿਹੜੀ ਕਿਸੇ ਜਿਹੀ ਕੋਈ ਸਮੱਸਿਆ ਨਹੀਂ ਆਉਂਦੀਗੀ। ਇਹਨੂੰ ਤੋੜਨ ਤੋਂ ਬਾਅਦ ਧੋ ਕੇ ਤੁਸੀਂ ਜਦੋਂ ਡੱਬੇ ਦੇ ਵਿੱਚ ਧਰ ਦੇਣਾਗਾ, ਡੱਬੇ ਨੂੰ ਉੱਪਰੋਂ ਤੁਸੀਂ ਬੰਦ ਕਰ ਦੇਣਾਗਾ ਉੱਪਰੋਂ, ਪਰ ਬਿਲਕੁਲ ਸੀਲ ਬੰਦ ਨਹੀਂ ਕਰਨਾ ਉਹਨੂੰ, ਕਿਸੇ ਚੀਜ਼ ਨਾਲ ਕੋਈ ਟੇਪ ਵਗੈਰਾ ਨਹੀਂ ਲਾਉਣੀ, ਸਿਰਫ ਬੰਦ ਕਰਨਾਗਾ, ਢੱਕਣਾਗਾ ਤੇ ਉਹਨੂੰ 3-4 ਦਿਨਾਂ ਲਈ ਤੁਸੀਂ ਰੱਖ ਦੇਣਾਗਾ। ਦੂਜੇ ਤੋਂ ਤੀਜੇ ਦਿਨ ਤੁਸੀਂ ਉਹਨਾਂ ਨੂੰ ਦੱਬ ਕੇ ਚੀਕੂਆਂ ਨੂੰ ਦੇਖਣਾ ਸ਼ੁਰੂ ਕਰ ਦੇਣਾਗਾ। ਜਦੋਂ ਜਿਹੜਾ ਜਿਹੜਾ ਚੀਕੂ ਪੋਲਾ ਹੁੰਦਾ ਜਾਊਗਾ, ਉਸੇ ਤਰ੍ਹਾਂ ਤੁਸੀਂ ਉਹਨੂੰ ਵਰਤੋਂ ਦੇ ਵਿੱਚ ਲਿਆ ਸਕਦੇ ਹੋ। ਤੇ ਜਿਵੇਂ ਜਿਵੇਂ ਤੁਸੀਂ ਮੰਨ ਲਓ ਵੀ ਇਹਨਾਂ ਨੂੰ ਉਹ ਕਰੋਗੇ, ਚੱਕੋਗੇ ਵਿੱਚੋਂ ਚੀਕੂ, ਉਵੇਂ ਉਵੇਂ ਤੁਹਾਡੇ ਬੂਟੇ ਦੇ ਉੱਪਰੋਂ ਹੋਰ ਚੀਕੂਆਂ ਦਾ ਸਾਈਜ਼ ਬਣਦਾ ਜਾਊਗਾ ਤੇ ਨਾਲ ਦੀ ਨਾਲ ਤੁਸੀਂ ਉਸ ਹਿਸਾਬ ਨਾਲ ਤੋੜ ਕੇ ਰੱਖਦੇ ਜਾਓਗੇ। ਸੋ ਕੋਈ ਜ਼ਿਆਦਾ ਜਿਹੜੀ ਮੁਸ਼ਕਿਲ ਵਾਲੀ ਗੱਲ ਨਹੀਂ ਹੈਗੀ। ਕਾਫੀ ਸਾਰੇ ਵੀਰੇ ਇਹੀ ਕਹਿੰਦੇ ਹੁੰਦੇ ਆ ਕਾਫੀ ਸਾਰੇ ਕਿ ਜਿਹੜਾ ਚੀਕੂ ਪੱਕਦਾ ਤਾਂ ਹੈ ਨਹੀਂਗਾ ਵੀ ਉੱਪਰ, ਤੇ ਫਿਰ ਉਹਨੂੰ ਲਾਉਣ ਦਾ ਕੀ ਫਾਇਦਾ ਗਾ। ਸੋ ਐਡੀ ਗੱਲ ਨਹੀਂ ਹੈਗੀ ਕਿ ਆਪਾਂ ਨੂੰ ਰਸੋਈ ਦੇ ਵਿੱਚ, ਡੱਬੇ ਦੇ ਵਿੱਚ, ਗੱਤੇ ਦੇ ਵਿੱਚ ਲੈ ਕੇ ਰੱਖ ਦੇਣਾ ਗਾ ਧੋ ਕੇ ਸਮਾਰ ਕੇ, ਤੇ ਉਦੋਂ ਬਾਅਦ ਜਿਹੜਾ ਇਹਨੂੰ ਤੁਸੀਂ ਵਰਤ ਸਕਦੇ ਹੋਗੇ। ਇੱਕ ਦੋ ਚੀਜ਼ਾਂ ਹੋਰ ਇਹਦੇ ਵਿੱਚ ਧਿਆਨ ਰੱਖਣ ਯੋਗ ਨੇ। ਇੱਕ ਤਾਂ ਤੁਸੀਂ ਧੋਣ ਤੋਂ ਬਾਅਦ ਚੰਗੀ ਤਰ੍ਹਾਂ ਇਹਨੂੰ ਸੁਕਾਉਣਾ ਜ਼ਰੂਰੀ ਹੈ, ਤੇ ਇੱਕ ਜਿਹੜਾ ਗੱਤੇ ਦਾ ਡੱਬਾ ਲੈਣਾ ਗਾ ਉਹ ਜ਼ਿਆਦਾ ਪਤਲਾ ਨਾ ਹੋਵੇ, ਥੋੜ੍ਹਾ ਜਿਹਾ ਮੋਟਾ ਹੋਵੇ, ਚੰਗੀ ਤਰ੍ਹਾਂ ਹਵਾ ਨੂੰ ਰੋਕਣ ਵਾਲਾ ਹੋਵੇ, ਥੱਲਿਓਂ ਜਿਹੜਾ ਬੰਦ ਹੋਵੇ ਬਿਲਕੁਲ, ਤੇ ਉੱਪਰੋਂ ਥੋੜ੍ਹਾ ਬਹੁਤਾ ਤੁਸੀਂ ਉਹਨੂੰ ਖੁੱਲ੍ਹਾ ਛੱਡ ਸਕਦੇ ਹੋਗੇ। ਤੇ ਕੋਸ਼ਿਸ਼ ਇਹ ਕਰਿਓ ਕਿ ਜਿਹੜਾ ਜਿਵੇਂ ਤੁਸੀਂ ਅੱਜ ਜਿਹੜੇ ਚੀਕੂ ਰੱਖਤੇ ਤਾਂ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਉਹਨਾਂ ਨੂੰ ਥੋੜ੍ਹੇ ਬਹੁਤੇ ਹੱਥਾਂ ਨਾਲ ਹਿਲਾਉਂਦੇ ਰਹੋ। ਉਹਦੇ ਹਿਲਾਉਣ ਨਾਲ ਕੀ ਹੁੰਦਾ ਕਿ ਗਰਮੀ ਦੇ ਵਿੱਚ ਕਈ ਵਾਰ ਇਹ ਗਲਣੇ ਸ਼ੁਰੂ ਹੋ ਜਾਂਦੇ ਆ, ਸੋ ਉਹ ਗਲਦੇ ਨਹੀਂ ਗੇ ਇਹ, ਤੇ ਟੇਸਟ ਬਾਕਮਾਲ ਤੁਹਾਨੂੰ ਇਹਨਾਂ ਦੇ ਵਿੱਚੋਂ ਪੱਕਣ ਤੋਂ ਬਾਅਦ ਮਿਲੂਗਾ। ਵੈਰਾਈਟੀਆਂ ਦੀ ਗੱਲ ਆਪਾਂ ਪਹਿਲਾਂ ਵੀ ਕਾਫੀ ਵਾਰ ਕੀਤੀ ਹੈ, ਦੋ ਤਿੰਨ ਵੈਰਾਈਟੀਆਂ ਤੁਸੀਂ ਇਹਦੇ ਵਿੱਚ ਲਾ ਸਕਦੇ ਹੋ। ਇੱਕ ਚੀਕੂ 12 ਮਾਸੀ ਆਉਂਦਾ, ਇੱਕ ਚੀਕੂ ਕਾਲਾ ਪੱਤੀ ਆਉਂਦਾ ਤੇ ਇੱਕ ਚੀਕੂ ਕ੍ਰਿਕਟ ਬਾਲ ਆਉਂਦਾ ਗਾ। ਕ੍ਰਿਕਟ ਬਾਲ ਨੂੰ ਥੋੜ੍ਹੀ ਜਿਹੀ ਫਲ ਘੱਟ ਆਉਂਦਾ ਸ਼ਾਈ ਬੀਅਰਰ ਹੋਣ ਕਰਕੇ, ਤੇ ਜਿਹੜੀ ਇਹ ਕਾਲਾ ਪੱਤੀ ਵੈਰਾਈਟੀ ਹੈਗੀ ਇਹ 'ਤੇ ਫਲ ਬਹੁਤ ਜ਼ਿਆਦਾ ਆਉਂਦਾ ਗਾ, ਕੱਲੇ ਨੂੰ ਫਲ ਆ ਜਾਂਦਾ। ਕ੍ਰਿਕਟ ਬਾਲ ਨੂੰ ਕਈ ਵਾਰ ਕੱਲੇ ਨੂੰ ਫਲ ਨਹੀਂ ਆਉਂਦਾ ਗਾ। ਸੋ ਇੰਨੀਆਂ ਕੁ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਸੀਗੀਆਂ ਚੀਕੂਆਂ ਨੂੰ ਪਕਾਉਣ ਸੰਬੰਧੀ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਵੀਡੀਓ ਨੂੰ ਆਖਰ ਤੱਕ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।